ਗੁਰੂ ਘਰ ਨੇੜੇ ਹੀ ਆ ਇੱਥੇ, ਆਵਾਜ਼ ਜੀ ਬਹੁਤ ਸੁਣਦੀ ਸੀ, ਬਾਬਾ ਬੋਲੀ ਜਾਂਦਾ ਤੜਕੇ ਨੂੰ।
ਉਹ ਇੱਧਰਲੇ ਪਾਸੇ ਆ, ਦੋ ਘਰ ਛੱਡ ਕੇ ਆ ਸੀ।
ਅੱਛਾ, ਇੱਧਰ।
ਜਿਸ ਨਾਲ ਨਿਕਲਣਾ ਨਿਸ਼ਾਨ ਸਾਹਿਬ ਇੱਧਰ ਆ।
ਹਾਂ, ਠੀਕ ਆ ਭਾਈ। ਤੇ ਵੀਡੀਓ ਦੇਖਣ ਵਾਲੇ ਸਾਰੇ ਵੀਰਾਂ, ਭੈਣਾਂ, ਮਾਈਆਂ, ਭਾਈਆਂ, ਚਾਚੀਆਂ, ਤਾਈਆਂ, ਜਿੰਨੀਆਂ ਸੰਗਤਾਂ ਨਵੀਆਂ ਆਈਆਂ, ਸਾਰਿਆਂ ਨੂੰ ਪਿੰਡ ਮੰਡੀ ਕਲਾਂ ਤੋਂ ਬਿਨਾਂ ਮੂੰਹ ਧੋਤੇ ਤੋਂ ਸਤਿ ਸ੍ਰੀ ਅਕਾਲ ਤੇ ਜੀ ਆਇਆਂ ਨੂੰ ਆਖਦੇ ਹਾਂ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ।
ਸਤਿ ਸ੍ਰੀ ਅਕਾਲ।
ਹਾਂ ਵੀ ਜਵਾਨ, ਆ ਜਾ, ਹਾਜ਼ਰੀ ਲਵਾ। ਰਾਤ ਕਹਿੰਦਾ ਸੀ ਮੈਂ ਬਲੌਗ ਬਣਾਉਣਾਗਾ। ਕੀ ਨਾਂ ਤੇਰਾ?
ਚੰਨਪ੍ਰੀਤ ਸਿੰਘ।
ਚੰਨਪ੍ਰੀਤ ਸਿੰਘ। ਤੇ ਇਸ ਵੇਲੇ ਭਾਈ ਆਪਾਂ ਖੜੇ ਆਂਗੇ ਲਵਪ੍ਰੀਤ ਦੇ ਨਾਨਕਿਆਂ ਦੇ ਘਰ। ਰਾਤ ਇੱਥੇ ਆ ਗਏ ਸੀਗੇ।
ਇਹ ਹੈ ਭਾਈ ਸਾਡਾ ਪਿਆਰਾ ਪਿਆਰਾ ਭਤੀਜਾ। ਗੁੱਡ ਮਾਰਨਿੰਗ ਕਰਨੀ ਸਾਰਿਆਂ ਨੂੰ।
Good morning.
Good morning.
ਹੋਰ ਕੀ ਬੋਲੇਗਾ? ਲਾਈਕ ਸ਼ੇਅਰ subscribe ਉਹ ਵੀ ਬੋਲ ਦੇ।
ਲਾਈਕ ਕਰੋ, ਸ਼ੇਅਰ ਕਰੋ, subscribe ਕਰੋ।
ਹਾਂ,
Very good.
ਤੇ ਤੂੰ ਤੜਕੇ ਤੜਕੇ ਉੱਠ ਗਿਆ ਠੰਡ ਹੈ।
ਵੀ ਸ਼ੇਅਰ ਦੀ ਸੀ ਆਪਾਂ।
ਉਹ ਗੁੱਡ ਮਾਰਨਿੰਗ ਭਾਈ ਸਾਹਿਬ।
Good morning sir, good morning, good morning.
ਅਸੀਂ ਤਾਂ 3:15 ਵਜੇ ਦੇ ਉੱਠੇ ਹੋਏ ਆ।
ਹਾਂ, ਮੈਂ ਮਾਰ ਗਿਆ ਦੋ ਗੇੜੇ ਤੋਂ ਪਹਿਲਾਂ।
ਨਹੀਂ ਉੱਠੇ ਸੀ, ਫਿਰ ਹੁਣ ਦੁਬਾਰੇ ਨੀਂਦ ਬਸ ਆਈ ਯਾਰ। ਓਏ ਮਾਰ ਬਾਈ ਠੰਡਾ ਪਾਣੀ ਇਹਨਾਂ ਦੇ ਉੱਤੇ।
ਹਾਂ, ਠੰਡੇ ਪਾਣੀ ਦਾ ਕੰਮ ਹੀ ਹੈ ਬਈ।
ਤੇ ਭਾਈ ਲਵਲੀ ਨੇ ਮਿਲ ਕੇ ਜਾਣਾ ਸੀ ਕੱਲ੍ਹ ਨੂੰ, ਫਿਰ ਇਹਦੀ ਵਾਪਸੀ ਆ, ਮਤਲਬ ਮਲੇਸ਼ੀਆ ਜਾਣ ਦੀ। ਕੱਲ੍ਹ ਉੱਧਰੋਂ ਬਠਿੰਡੇ ਤੋਂ ਅਸੀਂ ਇੱਧਰ ਆ ਗਏ ਤੇ ਇੱਥੇ ਵਧੀਆ ਮਨੋਰੰਜਨ ਹੋਇਆ। ਉੱਧਰ ਪੁੱਚੋ ਤੋਂ ਲੇਟ ਆਏ ਰਾਤ, ਇਹਨੂੰ ਬੂਟ ਦਵਾਉਂਦੇ ਬਠਿੰਡੇ, ਬੂਟ ਦਵਾਉਂਦੇ ਦਵਾਉਂਦੇ ਪੁੱਚੋ ਆਊਟਲੈਟ ਤੋਂ ਆ ਕੇ ਲਏ।
ਪੁੱਛੋ ਜਾ ਕੇ ਲੈਤੇ ਭਾਈ।
ਹਾਂ, ਤੇ ਇਹ ਫੋਨ ਕਰੀ ਜਾਂਦੇ ਸੀ ਇੱਧਰੋਂ, ਫਿਰ ਇਹਨੂੰ ਵੀ ਐਂ ਹੋ ਗਿਆ ਵੀ ਰੋਸਾ ਜਿਹਾ ਰਹਿ ਜੂ ਨਾਨਕਿਆਂ ਦਾ ਜੇ ਨਾ ਮਿਲ ਕੇ ਗਿਆ।
ਹੁਣ ਭਾਈ ਵਧੀਆ ਮਿਲ ਗਏ ਤੇ ਖਿੱਚਦੇ ਆ ਆਪਦੀ ਤਿਆਰੀ ਫਿਰ।
ਹਾਂ, ਤੇ ਮਿਲ ਗਏ ਹੁਣ। ਤੇ ਹੁਣ ਭਾਈ ਚੱਲਦੇ ਹਾਂ ਵਾਪਸੀ ਨੂੰ ਪਿੰਡ, ਦਵਾ ਦਵ ਦੋ ਚਾਰ ਕੰਮ ਨੇ ਇਹਨੇ ਵੀ।
ਤਿਆਰੀ ਸਾਡੀ ਦੋਨਾਂ ਦੀ ਵੱਡੀ ਹੋ ਗਈ।
ਤਿਆਰੀ ਸਾਡੀ ਅੱਧ ਵਿਚਾਲੇ ਲੌਂਕੀ ਜਾਂਦੀ ਆ। ਤਿਆਰੀ ਇਹਦੀ ਵੱਡੀ ਹੋ ਰਹੀ ਹੈ, ਕੱਪੜੇ ਇਹਨੇ ਵੀ ਨਹੀਂ ਟੈਚੀ 'ਚ ਪਾਏ। ਕੱਲ੍ਹ ਜਿਹੜੇ ਇਹਦੇ ਨਾਲ ਦੇ ਮਿੱਤਰ ਨੇਗੇ ਉੱਥੇ ਗੱਗੂ ਦੇ ਨਾਨਕਿਆਂ ਤੋਂ, ਆਪਣੇ ਵਾਲੇ ਗੱਗੂ ਦੇ ਨਾਨਕਿਆਂ ਤੋਂ, ਕਾਲੇ ਦੇ ਨਾਨਕਿਆਂ ਤੋਂ, ਤੇ ਉੱਥੋਂ ਵਾਲੇ ਮਿੱਤਰ ਕੱਲ੍ਹ ਸਮਾਨ ਸਮੂਨ ਉੱਥੇ ਪਹੁੰਚਾਉਣਾ ਜਿਹੜਾ ਮਲੇਸ਼ੀਆ, ਉਹ ਫੜਾ ਕੇ ਗਏ ਸੀ ਕੱਲ੍ਹ।
ਉੱਥੋਂ ਵਾਲੇ ਮਿੱਤਰ ਸਾਨੂੰ।
ਫਿਰ ਉਹ ਅੱਜ ਉਹੀ ਹਿਸਾਬ ਨਾਲ ਟੈਚੀ ਪੈਕ ਕਰੂਗਾ, ਠੀਕ ਹੈ।
ਹਾਂ, ਵਜਨ ਵਜਨ ਦੇਖਾਂਗੇ ਫਿਰ ਕੀ ਹਿਸਾਬ ਕਿਤਾਬ ਆ।
ਹਾਂ, ਤੇ ਫਿਲਹਾਲ ਹੁਣ ਆਪਣਾ ਵਾਪਸੀ ਦਾ ਹਿਸਾਬ ਕਿਤਾਬ ਕਰਦੇ ਹਾਂ ਹੁਣ। ਚੱਲੀਏ ਹੈਂ, ਚੱਲੀਏ ਸਾਡੇ ਨਾਲ।
ਜਾਣਾ ਵੀ ਜਾਣਾ ਉਹਨਾਂ ਨਾਲ।
ਇੱਧਰ ਮੰਦਰ ਨੇ।
ਹਾਂ, ਇਹ ਆਪਣੇ ਇੱਧਰ ਮੰਦਰ ਆ।
ਹਾਂ ਹਾਂ ਹਾਂ।
ਆ ਜਾ, ਚੱਲ ਹੀ ਵੜਦੇ ਆ, ਅੰਦਰ ਹੀ ਚੱਲਦੇ ਆ।
ਹੋਰ
ਹਾਂ, ਲੋਹੀ ਦਾ ਮੋੜੀ ਜਾਂਦੀ। ਨਾ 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 ਨਾ, ਬਸ ਮੈਂ ਦੋ ਦਸ ਬਹੁਤ ਗੱਲ ਹੈ ਹਨਾ। ਬਸ ਚੜ੍ਹਦੀ ਕਲਾ ਜੀ, ਠੀਕ ਹੈ, ਵਧੀਆ ਰਹੀ ਜਗ੍ਹਾ ਅਗਲੀ ਵਾਰੀ।
ਤੈਨੂੰ ਦਿਖਾਵਾਂਗੇ ਬਾਹਰ, ਠੀਕ ਹੈ? ਕੋਈ ਨੋਟ
ਬਰਾਊਨ ਦੇ ਲਿਫਾਫੇ ਤੇ ਕਾਲ ਉਧਰਲੀ ਨਿਸ਼ਾਨੀ ਰੱਖ ਲੈ, ਤੈਨੂੰ ਉਧਰ ਨੂੰ ਨੋਟ ਦੇ ਦੇ, ਹਨਾ,
ਦੇਖ ਲਿਆ ਕਰ।
ਨਹੀਂ, ਹੁਣ ਇਹ ਇਹਨੂੰ ਕੋਈ ਇਹਨੂੰ ਫਰਾਈ ਫਰਾਈ ਹਨਾ।
ਠੀਕ ਹੈ, ਉਧਰ ਦਾ ਨੋਟ ਹੈਗਾ ਨਾ? ਇਹਨੇ ਜਾਣਾ ਹੈ।
ਰਾਤ ਕੱਟ ਨਹੀਂ, ਰਾਤ ਕੱਟਣ ਆਇਆ ਸੀ ਨਾ ਇੱਥੇ, ਲੇਟ ਹੋ ਗਿਆ
ਆ ਗਈ, ਆ ਗਈ, ਆ ਗਈ।
ਹੈ ਨਾ?
ਬਸ ਠੀਕ ਆ। ਹਾਂ,
ਇਹ ਤਾਂ ਤੂੰ ਰਾਤ ਕੱਟਣ ਆਇਆ ਸੀ ਤੇ ਉੱਥੇ ਲੇਟ ਹੋ ਗਿਆ।
ਫੋਟੋ ਲਾ ਲਈ ਨਾਨੀ ਤੁਹਾਡੀ।
ਚੰਗਾ ਜੀ, ਮਿਲਦੇ ਆ ਫਿਰ।
ਚੰਗਾ ਬੇਬੇ,
ਜਿਵੇਂ ਕਰਨਾ ਉਹ ਕਿਵੇਂ ਕਰਨਾ।
ਚੰਗਾ ਮਾਸੀ, ਆਇਓ ਹਿੰਮਤ ਨਾਲ।
ਨਾਨੀ ਦਾ ਮੋੜ ਮੋੜ
ਹਾਂ, ਨਹੀਂ, ਨਾਨੀਆਂ ਨੂੰ ਤਾਂ ਮੋਹ ਹੁੰਦਾ। ਹੁਣ ਐਂ ਲੱਗੀ ਜਾਂਦਾ, ਉਹ ਪਿੰਡ ਜਾਂਦਾ ਉਹ ਗੱਲ ਹੋਰ ਹੁੰਦੀ ਹੈ ਨਾ।
ਹੋਰ।
ਮੈਨੂੰ ਆਇਆ ਨਾਨੀ ਨੂੰ ਵੀ ਕੱਲ ਨੂੰ ਫਿਰ ਵਗ ਜੂ ਵਾਪਸ ਮਲੇਸ਼ੀਆ। ਚੰਗਾ ਬਾਈ ਤਰਲੋਚਨ।
ਰਵੀ ਨਾਲ ਮਿਲ ਲਾ।
10:15 ਵਜੇ ਨੌਜਵਾਨ ਭਾਈ ਵਾਪਸ ਘਰਾਂ ਨੂੰ ਪਹੁੰਚ ਗਏ। ਚਾਹ ਪੀ ਜਾਂਦੇ ਹੋ, ਮਤਾ ਐਂ ਲੱਗਦਾ।
ਹੋਰ ਭਾਈ ਠੀਕ ਆ? ਤੇ ਨਾਨੀ ਠੀਕ ਸੀ? ਮਾਮੀ ਮਾਮੇ ਸਾਰੇ?
ਨਾਨੀ ਦਾ ਵਿਚਾਰੀ 6-7 ਵਾਰੀ ਮਿਲ ਲਈ ਇਹਨੂੰ, ਐਂ ਲੱਗਦਾ ਉਹ ਮੈਂ ਕਿਹਾ ਕੱਲ ਨੂੰ।
ਹੋਰ ਠੀਕ ਆ ਭਾਈ? ਠੀਕ ਠਾਕ ਆ?
ਹਾਂ, ਵਧੀਆ, ਠੀਕ ਠਾਕ ਆ।
ਹਾਏ ਵੀ ਰਾਤ ਜੀ ਨਹੀਂ ਲੱਗੇ, ਮੇਰੇ ਤਾਂ ਐਂ ਲੱਗੇ ਵੀ ਘਰੇ ਕੋਈ ਨਹੀਂ, ਸੁੰਨ ਸਰਾਏ ਪਈ।
ਅੱਛਾ,
ਮੈਂ ਤਾਂ ਹੁਣ ਫੋਨ ਲਾਉਣ ਨੂੰ ਕਰਦੀ ਸੀ, ਮੈਂ ਕਿਹਾ ਸੇਵਕ ਨੂੰ ਫੋਨ ਲਾਉਂਦੀ ਆ ਮੈਂ ਤੇ ਮੈਨੂੰ ਇੰਨੇ ਬੋਲਦੇ ਸੁਣ ਗਏ।
ਨਾ ਅਸੀਂ ਉਹ ਟਾਈਮ ਨਾਲ ਹੀ ਰਾਤ ਨੂੰ ਆਖਿਆ ਜੀ। ਉਹ ਹਾਂ ਵੀ ਛੋਟੇ ਬਲੌਗਰ ਤਕੜਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ। ਤੂੰ ਵੀ ਬੁਲਾ ਦੇ ਯਾਰ।
ਬਸ ਮੈਂ ਸਟਾਰਟ ਆਪਾਂ ਬੁਲਾ ਲਈ ਸੀ ਉੱਥੇ ਚੱਲੀ ਸਰਵਾਲ ਚ ਦੁਬਾਰੇ।
ਬੁਲਾਤੀ ਸੀ ਆ ਚੱਕੀ ਬੈਠਾ ਭਾਈ ਜੰਤਰ ਮੰਤਰ ਨੌਜਵਾਨ।
ਬਾਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਆਹੋ, ਜੋੜ ਲਵਾ ਕੇ ਲਿਆਂਦਾ ਸੀ, ਮੈਂ ਕਿਹਾ ਦਿਖਾ ਰਿਹਾ।
ਜੋੜ ਟੁੱਟ ਗਿਆ ਸੀ, ਉਹ ਲਵਾਉਣ ਜਾਂਦਾ ਢੋਲ ਦਾ।
ਪੈਪ ਪਾਟ ਗਈ ਗੱਲ।
ਹੁਣ ਚੱਲ ਖੇਤ ਗਏ, ਨਾਲੇ ਉਹ ਜ਼ਿਕਰ ਮੁੜਿਆ ਆਏ, ਹੁਣ ਜੋੜ ਉਹ ਕਹਿੰਦਾ ਭਾਈ ਛੇਤੀ ਆ ਜਾ, ਫਿਰ ਮੈਂ ਰੋਟੀ ਖਾਣ ਜਾਊਂਗਾ। ਜੋੜ ਲਾਉਣ ਨਾਲ, ਹਾਂ, ਜੋੜ ਲਾਉਣ ਵਾਲਾ ਵਧੀਆ ਆ ਗਿਆ।
ਦੇਖ ਲਿਆ ਸੀ ਕੱਲ ਮੈਂ ਬਲੌਗ ਇਹਦਾ। ਹਾਂ, ਵਧੀਆ ਵਧੀਆ ਭਾਈ।
ਤੇ ਹਾਂ, ਸਤਿ ਸ੍ਰੀ ਅਕਾਲ ਭਾਈ ਤੁਹਾਨੂੰ ਸਾਰਿਆਂ ਨੂੰ, ਧੰਨਵਾਦ ਤੁਹਾਡੇ ਬਾਹਲਾ ਬਾਹਲਾ। ਲਾਇਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਫੇਸਬੁੱਕ ਤੇ ਦੇਖਦੇ ਫੋਲੋ ਵੀ ਕਰੋ। ਧੁਰ ਤੋਂ ਲੈ ਕੇ ਧੁਰ ਤੱਕ ਬਲੌਗ ਜ਼ਰੂਰ ਦੇਖਣਾ ਤੇ ਮੇਰੇ ਬਰਾੜਾਂ ਦੇ ਨਾਲ ਆਈਂ ਜੁੜੇ ਰਹੋ ਤੇ ਵਧਾਈਆਂ ਭਾਈ ਤੁਹਾਨੂੰ ਚੈਨਲ ਚੱਲੇ ਦੀਆਂ, ਛੋਟੇ ਬਰਾੜ ਦੀਆਂ ਵੀ ਲੱਖ ਲੱਖ।
ਠੀਕ ਹੈ, ਮਿਹਰਬਾਨੀ ਭਾਈ, ਧੰਨਵਾਦ ਆ ਸਾਰਿਆਂ ਨੇ ਜਿਨ੍ਹਾਂ ਨੇ subscribe ਕਰਿਆ ਮਨਪ੍ਰੀਤ ਦਾ ਚੈਨਲ ਵੀ।
ਠੀਕ ਆ, ਮਿਹਰਬਾਨੀ ਭਾਈ।
ਔਰ ਪਾਪਾ ਠੀਕ ਹੋ? ਠੀਕ। 11:45 ਵਜੇ ਦਾ ਵੇਲਾ ਹੋ ਗਿਆ ਬਈ ਤੇ ਆਪਾਂ ਪਹੁੰਚ ਗਏ ਇੱਧਰ ਕੁਸਲੇ ਵਾਲੇ ਖੇਤ। ਕੱਲ ਇਹ ਨੌਜਵਾਨ ਸਪਰੇਅ ਛਿੜਕਣ ਆਏ ਸੀਗੇ, ਜੇ ਤੁਸੀਂ ਮਨਪ੍ਰੀਤ ਵਾਲਾ ਬਲੌਗ ਦੇਖਿਆ ਹੋਊਗਾ, manibrarvlogs ਉਸ ਚੈਨਲ ਤੇ। ਤੇ ਭਾਈ ਇਹਨਾਂ ਕੱਲ ਪੈਪ ਪਾਟ ਗਈ ਸੀ ਤੇ ਅੱਜ ਨਵੇਂ ਜੋੜ ਜੱਪੇ ਲਵਾ ਕੇ ਲਿਆਂਦੇ ਆਗੇ। ਤੇ ਪੈਪ ਥੋੜੀ ਜਿਹੀ ਪੁਰਾਣੀ ਹੋ ਰਹੀ ਆ ਇਹ, ਉਹਦੇ ਕਰਕੇ ਕਈ ਵਾਰੀ ਕਿਤੋਂ ਇਹ ਪ੍ਰਾਣ ਤਿਆਗ ਜਾਂਦੀ ਆ, ਕਿਤੇ ਨਾ ਕਿਤੇ ਮੋਰੀ ਹੋ ਜਾਂਦੀ ਆ।
ਪ੍ਰੈਸ਼ਰ ਵਾਲਾ ਹੋ ਗਿਆ ਕੱਲ।
ਹਾਂ, ਰੇਸ ਘੱਟ ਰੱਖ ਲੈਂਦੇ।
ਪਾਣੀ ਤੇ ਪਾਣੀ ਨਹੀਂ ਮੁੱਕਣਾ ਢੋਲ।
ਢੋਲ ਪਾਣੀ ਘੱਟ ਪਾ ਲੈਂਦੇ ਵਾਲੇ ਤਾਂ ਫਿਰ ਇਹ ਤਾਂ 4 ਕਿੱਲਿਆਂ ਤੋਂ ਵੀ ਉੱਤੇ ਪੈ ਜਾਂਦਾ ਇਹਦਾ ਯਾਰ ਕਣਕ ਦੇ ਤਾਂ। 500 ਲੀਟਰ ਵਾਲਾ ਢੋਲ ਆ ਬਈ ਸਾਡਾ ਇਹ। ਤੇ ਨਰਮੇ ਤੇ ਸਪਰੇਅ ਛਿੜਕਦੇ ਸੀ ਉਦੋਂ 3 ਕਿੱਲਿਆਂ ਤੇ ਮਸਾਂ ਪੂਰਾ ਆਉਂਦਾ ਸੀ 500 ਲੀਟਰ। ਤੇ ਇਹਦੇ 'ਚ ਕਣਕ 'ਚ ਤਾਂ ਫਿਰ ਤੋਰਾ ਵੱਧ ਹੋ ਜਾਂਦਾ, ਬਾਂਤ ਵੀ ਖੁੱਲੀ ਜਿਹੀ ਲੱਗ ਜਾਂਦੀ ਸੁੱਖ ਨਾਲ ਕਣਕ 'ਚ। ਇਹ 4 ਕਿੱਲਿਆਂ 'ਚ ਮਸਾਂ ਪੈਂਦਾ, ਪੈਂਦਾ ਹੀ ਨਹੀਂਗਾ ਫੁੱਲ ਭਰਿਆ ਦਾ ਇਹ 4 ਕਿੱਲਿਆਂ 'ਚ, ਹੌਲੀ ਹੌਲੀ ਤੁਰ ਕੇ ਵੀ ਐਂ ਲੱਗਦਾ। ਕਾਲਿਆ ਰੇਸ ਲਾਇਆ ਭੱਜ ਕੇ। ਤੇ ਧੁੱਪ ਨਿਕਲ ਆਈ ਸੋਹਣੀ ਬਈ, ਆਹ ਦੇਖੋ ਸੋਹਣਾ ਵਧੀਆ ਨਿਗਾਸ ਆ ਗਿਆ ਸੂਰਜ ਦੇਵਤਾ ਦਾ। ਤੇ ਆਹ ਸੀ ਬਈ। ਤੇ ਤੁਸੀਂ ਦੱਸਿਓ ਬਈ ਕਿੱਥੇ ਵੀਡੀਓ ਨੂੰ ਦੇਖ ਰਹੇ ਹੋ ਤੇ ਕਿੰਨੀ ਕੁ ਧੁੱਪ ਨਿਕਲੀ ਸੀ, ਕਿੰਨੀ ਕੁ ਧੁੰਦ ਸੀ, ਕਿਹੋ ਜਿਹਾ ਮੌਸਮ ਸੀ। ਠੰਡ ਤਾਂ ਖੈਰ ਹਾਲੇ ਤੱਕ ਵੀ ਪੂਰੀ ਜ਼ੋਰਾਂ ਦੀ ਆ, ਹੱਥ ਪੈਰ ਸੁੰਨ ਆਉਂਦੇ ਹੁੰਦੇ ਆਉਂਦੇ ਸੀ ਟਰੈਕਟਰ ਤੇ ਜਦੋਂ ਘਰੋਂ ਆਏ ਆਂਗੇ। ਤੇ ਅੱਧੇ ਕੁ ਛਿੜਕੀ ਸੀ ਕੱਲ੍ਹ ਇਹਦੇ 'ਚ, ਇੱਧਰ ਛਿੜਕ ਕੇ ਉੱਧਰ ਛਿੜਕ ਕੇ, ਬਾਥੂ ਵਾਲੀ ਆ ਇਹ। ਇਹ ਕਹਿੰਦਾ ਇਹ ਤਾਂ ਉਹਨੇ ਛਿੜਕੀ, ਉਹਨੇ ਫਿਰ ਅਗਲੇ ਖੇਤ ਜਾਵਾਂਗੇ। ਇਹਦੇ ਤੇ ਗੁੱਲੀ ਡੰਡੇ ਵਾਲੀ ਥੋੜ੍ਹੇ ਦਿਨ ਪਹਿਲਾਂ ਛਿੜਕ ਗਏ ਸੀਗੇ, 7-8 ਦਿਨ ਹੋ ਗਏ। ਤੇ ਅਗਲੇ ਖੇਤਾਂ 'ਚ ਤਾਂ ਬਾਥੂ ਹੁੰਦਾ ਨਹੀਂ, ਆਪਣੇ ਇੱਧਰ ਹੈਗਾ ਗਾ। ਤੇ ਹਵਾ ਪੂਰੀ ਫੁੱਲ ਚੱਲੀ ਜਾਂਦੀ ਆ, ਉਹ ਕਣਕ ਹਲੌਰ ਮਾਰਦੀ। ਦੋ ਪਾਣੀ ਲਾਤੇ ਤੇ 1 ਨਵੰਬਰ ਦੀ ਬੀਜੀ ਹੋਈ ਆ ਇਹ। ਖਿੱਚਦਾ ਥੋੜੀ ਜਿਹੀ ਅੱਗੇ ਟਪਾ ਕੇ ਛੱਡ ਦਾਂਗੇ ਅਗਲੀ ਪਾਣ ਤੱਕ ਬਈ, ਫਿਰ ਸੌਖਾ ਹੋ ਜਾਂਦਾ ਉਧਰ ਨੂੰ। ਇੱਧਰੋਂ ਖਿੱਚ ਕੇ ਫਿਰ ਉਹ ਉਧਰ ਮੁੜਦੀ ਕਰ ਦੂੰਗਾ ਦਵਾ ਦਵ ਜਦੋਂ ਨੂੰ ਉਹ ਆਉਣਗੇ ਨੌਜਵਾਨ।
ਖੜ ਜਾ।
ਕਹਿੰਦੇ ਕੌਣ ਆ ਗਿਆ? ਗੱਗੂ ਖੁਦ ਆਪ ਆ ਗਿਆ। ਤਾਣ ਲਿਆ ਭਾਈ ਗੱਗੂ, ਅੱਜ ਐਤਵਾਰ ਦੀ ਛੁੱਟੀ ਆ, ਕਹਿੰਦਾ ਮੈਂ ਘਰੇ ਆ ਤੇ ਪਾਲਾ ਜਿਹਾ ਲਹਾ ਕੇ ਲਿਆਓ ਕਹਿੰਦਾ ਮੇਰਾ। ਲਵਾਈ ਹਾਜ਼ਰੀ ਚੱਲਦੇ ਢੋਲ 'ਚ, ਜਿਵੇਂ ਕਹਿੰਦੇ ਹੁੰਦੇ ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਬਈ।
ਗੱਗੂ ਬੜਾ ਕੰਮ ਕਿੱਥੇ ਹੁੰਦੇ ਆ?
ਆ ਭਰਨਾ ਹੈ।
ਕੋਸਲੇ ਵਾਲੇ ਖੇਤੋਂ ਦਵਾਈ ਛਿੜਕ ਕੇ ਭਾਈ ਅਗਲੇ ਖੇਤ ਆ ਗਏ, ਨਾਲੇ ਰੇਹੜੀ ਹੱਕ ਲਿਆਂਦੀ, ਹਰਾ ਲੈ ਜਾਂਗੇ ਤੇ ਨਾਲੇ ਇੱਧਰਲੇ ਖੇਤ ਦਵਾਈ ਛਿੜਕ ਜਾਂਗੇ ਤੇ ਨਾਲੇ ਭਾਈ ਗੱਗੂ ਨੂੰ ਤਾਣ ਲਾਂਗੇ ਇੱਥੇ। ਉਹ ਝਾਕੀ ਮਾੜਾ ਜਿਹਾ, ਹੈਲੋ,
ਉਹ ਨਹੀਂ ਡਰਦਾ ਨਹੀਂ ਕਦੇ ਮੈਂ।
ਠੀਕ ਹੈ। ਉਹ ਬਸ ਬਹੁਤ ਆ, ਨਾਲ ਦੀ ਨਾਲ ਢੇੜੀ ਚੱਲਾਂਗੇ। ਉਹ ਖਿੱਚੀ ਮੁੜਨ ਵਾਲੇ, ਉਹ ਲਾਉਣਾ ਤੇਰਾ ਪਾਲਾ ਮੈਂ। ਗੱਗੂ ਕੁਸਲੇ ਵਾਲੇ ਖੇਤ ਜਾਣਾ ਸੀ, ਉਦੋਂ ਇੰਨੇ ਧੁੱਪ ਜੀ ਹੈ ਨਹੀਂ ਸੀ, ਨਿੱਘ ਵਧੀਆ ਸੀਗਾ। ਹੈਂ ਨਿੱਘ ਆ ਕਹਿੰਦਾ ਬਾਈ ਖੇਤ ਆ ਕੇ ਕਹਿੰਦਾ, ਤੇ ਉਦੋਂ ਆਉਂਦਾ ਨਿੱਘ, ਮੈਂ ਕਿਹਾ ਤੈਨੂੰ ਉਧਰਲੇ ਖੇਤ ਚੱਲਦਾ ਜੇ ਨਾਲ ਨੌਜਵਾਨਾਂ।
ਉਹ ਇੰਨੀ ਠੰਡ ਨਹੀਂ ਮੰਨਦੇ, ਤੜਕੇ 7 ਵਜੇ ਨਿਕਲ ਜਾਈਦੇ ਘਰੋਂ ਤਿਆਰ ਹੋ ਕੇ, ਨਾ ਕੁਛ ਹੁੰਦਾ ਨੀ ਉੱਤੇ। ਆਈ ਠੰਡ ਨਹੀਂ ਮੰਨਦੇ ਹੁੰਦੇ। ਹਾਂ।
ਧੁੱਪੇ ਹੀ ਆ ਗਿਆ ਤੂੰ, ਤੈਨੂੰ ਦੱਸਦੇ ਸੀ ਉਦੋਂ ਧੁੱਪ ਮਾੜੀ ਮਾੜੀ ਜਿਹੀ ਨਿਕਲਦੀ ਸੀ ਉਧਰਲੇ ਖੇਤ।
ਮੌਤ ਦਾ ਕਰਦਾ ਸੀ ਛੋਟਿਆਂ ਦਾ।
ਮੈਨੂੰ ਕਹਿੰਦਾ ਇੰਨੀ ਠੰਡ ਨਹੀਂ ਮੰਨਦੇ ਹੁੰਦੇ, ਮੈਂ ਕਿਹਾ ਤੂੰ ਉਧਰਲੇ ਖੇਤ ਜਾਣਾ ਸੀ, ਹੁਣ ਤਾਂ ਮੈਂ ਕਿਹਾ ਨਿਘਾਸ ਜਿਹਾ ਵੱਧ ਗਿਆ ਸੂਰਜ ਦਾ।
ਆਉਂਦਾ ਨਹੀਂ ਇਹ।
ਦਾਬਦਾ ਤਾਂ ਕਿੱਥੇ ਆ ਇਹ?
ਹੱਥ ਨੇ ਵਾਲੀ ਬੜੀ ਹੋਈ, ਹੱਥ ਪੈਸਾ ਵੀ ਸੁੰਨ ਹੋ ਗਿਆ।
ਹਾਂ ਇਹ ਬਲਦ ਹੈ ਬਲਦ। ਆਹਾ ਤੇ ਇੱਧਰਲੇ ਪਾਸੇ ਭਾਈ 2 ਕਿੱਲੇ ਲੰਬੀ ਉਸਰੀ ਆ ਤੇ ਹੁਣ ਤਣਾਂਗੇ ਸਾਡੇ ਯਾਰ ਨੂੰ। ਇੱਧਰ ਤਾਂ ਸੌਖਾ ਹੀ ਸੀ ਕੰਮ, ਚੱਲ ਕਿੱਲਾ ਵਾਟਤਾ, ਦੋ ਬੰਦੇ ਵੀ ਖਿੱਚੀ ਫਿਰਦੇ ਹੈਗੇ ਪੈਪ, ਨਿਰੇ ਪੁਰੇ ਹੀ ਦੋ ਹੋਣ ਉਹ ਵੀ ਕਰ ਦਿੰਦੇ ਹੈਗੇ। ਤੇ ਇੱਧਰਲੇ ਪਾਸੇ ਭਾਈ ਹੁਣ 2 ਕਿੱਲਿਆਂ 'ਚ ਲਟੋ ਪੀਂਘ ਹੋਣਗੇ 10 ਹੋਰੇ, 4 ਬੰਦੇ ਤਾਂ ਬਹੁਤ ਆ, 4 ਬੰਦੇ ਤਾਂ ਬਹੁਤ ਆ, ਮੈਂ ਉਹੀ ਕਹਿਣਾ।
ਨਹੀਂ ਨਹੀਂ ਹੁੰਦਾ, ਨਹੀਂ ਹੁੰਦਾ। ਤੂੰ ਹਰਾ ਵੱਢ ਲੈ ਯਾਰ, ਮੈਂ ਕੱਲੀ ਕਰਾ ਦੂੰਗਾ।
ਕਰ ਦੇਗਾ ਇਹ ਕਹਿੰਦਾ ਤੂੰ ਹਰਾ ਵੱਢ ਲਾ, ਮੈਂ ਇਕੱਲੇ ਹੀ ਕਰਾ ਦੂੰਗਾ ਸਪਰੇ।
ਇਹ ਲੱਗੂ ਪਤਾ ਮਗਰ ਹੈਗਾ ਨਹੀਂ ਹੁਣ।
ਨਹੀਂ ਜਮੀ ਹਾਂ, ਮੈਂ ਖਿੱਚੂ, ਮੈਂ ਪੈਪ ਖਿੱਚੂਗਾ, ਮੈਂ ਪੈਪ ਖਿੱਚੂ, ਗਰੰਟੀ ਆ ਮੈਂ।
ਹਾਂ ਹੁਣ ਲੱਗੂ ਪਤਾ, ਉਹੀ ਕਹਿਣਾ ਹੁਣ ਜਦੋਂ ਤਾਣ ਲਿਆ ਨਾ
ਤਾਂ ਦੇ ਫੀਟਰ ਮੰਗੂ।
ਫਿਰ ਮੈਂ ਨਾ ਜਾਵਾਂਗਾ। ਹਾਂ ਪੱਕੀ ਗੱਲ ਆ, 2 ਕਿੱਲੇ ਉਸਰੀ ਭਾਈ ਨੌਜਵਾਨ ਕਹਿੰਦਾ ਮੈਂ ਇਕੱਲੇ ਖਿੱਚੂਗਾ।
ਤੂੰ ਨਾ ਜਾਈ, ਪੱਕੀ ਗੱਲ।
ਪਿਛਲੀ ਵਾਰ ਮੈਂ ਖਿੱਚੀ ਸੀ, ਮੈਨੂੰ ਬਹੁਤ ਤੰਗ ਕਰਿਆ ਨੇ।
ਪੈਪ ਦੱਬ ਲੈਂਦਾ ਸੀ।
ਫਿਰ ਮੈਂ ਬੂਥ ਘੱਟ ਦੀ ਇਹਦੀ। ਦੇਖਿਆ ਤਿੰਨ ਵਾਰੀ ਇਹਨੂੰ ਉੱਪਰ ਦਾ ਪੁੱਛ।
ਹੈਂ ਓਏ।
ਥਾਪੀ ਮਾਰਤੀ ਨੇ ਇੱਕ ਵਾਰੀ।
ਡੇਕਦੇ ਕਾਹਤੋਂ ਆਉਂਦੇ ਨੂੰ ਯਾਰ?
ਸਿਰੇ ਤੇ ਜਾ ਕੇ ਦੇਖਾ।
ਹੈਂ?
ਇੱਕ ਵਾਰ ਥਾਪੀ ਐ ਮਾਰਤੀ ਇਹਨੇ ਐ ਕਰਕੇ, ਦੂਜੀ ਵਾਰ ਗਿਆ ਬੂਥ ਘੁੱਟ ਗਈ ਇਹਦੀ।
ਕੀ ਹੋ ਗਿਆ ਸੀ ਗੱਗੂ ਓਏ?
ਉਹ ਪੈਪ ਉਹ ਕਰਦਾ ਸੀ ਯਾਰ।
ਕਿਵੇਂ ਡਿੱਗ? ਇੱਕਦਮ ਛੱਡਤੀ?
ਸੀ। ਹੈਂ?
ਇੱਕਦਮ ਛੱਡਤੀ ਪੈਪ?
ਇੱਕਦਮ ਛੱਡ ਦਿੰਦਾ ਸੀ।
ਗਲਤ ਗੱਲ ਹੈ ਯਾਰ ਨਾ। ਉਲਝ ਨਾ ਜਾਵੇ ਠੰਡੀ ਜੀ ਪੈਪ ਵਾਲੀ।
ਜਾਂਦੇ ਕੁਛ ਨਹੀਂ ਪੈਪ ਕੀ ਹੈ।
ਬਸ ਕਰਦੇ ਆ। ਤੂੰ ਆ ਬਸ ਪੈਪ ਇੱਥੇ ਗੁੰਝਲੀ ਨਾ ਪਾਈ ਜੇ, ਬਸ ਇੱਥੇ ਨਿਗਾਹ ਰੱਖੀਂ।
ਐਂ ਕਰਾਂ ਤੈਨੂੰ ਕਿਤੇ।
ਹੈਂ, ਜਾਵਾਂ ਗਾਹਾਂ ਕਿ ਤੂੰ ਜਾਏਂਗਾ?
ਬਾਗ ਦੀ ਕੋਈ ਨਹੀਂ ਨਾ ਪਰਲੇ ਤੇ ਕਰਾਂਗੇ।
ਸਾਰੀ ਕਰਾਂਗੇ, ਇੱਧਰ ਵੀ ਕਰਾਂਗੇ, ਉਹ ਵੀ ਕਰਾਂਗੇ, ਉਹ ਉੱਧਰਲੀ ਵੀ ਕਰਨੀ।
ਘੰਟੇ ਕੰਮ ਆ ਸਹੀ।
ਉਹ ਯਾਰ ਘੰਟਾ ਲੱਗੇ, ਡੂਢ ਘੰਟਾ ਲੱਗੇ ਗੱਗੂ, ਜਦੋਂ ਮੰਡੀ ਗਏ ਉਦੋਂ ਬਾਅਦ ਤਾਂ ਕੁਝ ਨਹੀਂ ਔਖਾ ਹੁੰਦਾ। ਇਹ ਘਰੇ ਬੈਠੇ ਨੂੰ ਔਖਾ ਲੱਗਦਾ ਕੰਮ। ਉਹਨੂੰ ਵਗ ਜਾਣ ਦੇ ਕਿੱਲਾ ਕੁ ਵਾਟ, ਫੇਰ ਜਾਊਂਗਾ ਮੈਂ। ਆਹ ਨਜ਼ਾਰਾ ਠੀਕ ਰਹਿੰਦਾ ਖੈਰ ਬਾਈ, ਵਿਚਾਲੇ ਬੰਦਾ ਹੁੰਦਾ ਜਿਹੜਾ ਪੈਪ ਦੇ, ਉਹ ਸੂਤ ਰਹਿੰਦਾ, ਉਹਨੂੰ ਕੋਈ ਬਾਹਲੀ ਖਿੱਚਾ ਤਾਣੀ ਨਹੀਂ ਹੁੰਦੀ। ਤੇ ਉਹਦਾ ਚੱਲ ਹੁਣ ਕਿੱਲਾ ਉਸਰੀ ਅੱਗੇ ਆਇਆਗਾ ਮੈਂ, ਤੇ ਕਿੱਲਾ ਕੁ ਵਾਟ ਹੀ ਖਿੱਚਣੀ ਪਊਗੀ। 2 ਕਿੱਲੇ ਵਾਟ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਬੰਦੇ ਨੂੰ ਇਕੱਲੇ ਨੂੰ ਖਿੱਚਣੀ ਉਧਰ ਸਿਰੇ ਤੇ। ਇੱਕ ਬੰਦੇ ਨੂੰ ਤਾਂ ਉੱਥੇ ਸਪਰੇਅ ਵਾਲੀ ਗੰਨ ਦੇ ਨਾਲ ਹੀ ਤੁਰਨਾ ਪੈਂਦਾ। ਖਿੱਚ ਲਾ। ਤੇ ਇਹ ਕਈ ਵਾਰੀ ਇਹ ਵਾਹਣ ਗਿੱਲਾ ਹੁੰਦਾ ਜਿਵੇਂ ਹੁਣ ਬਾਈ, ਇਹਦੇ ਚ ਪੈਪ ਨਾ ਫਿਰ ਉਹ ਫਸ ਫਸ ਕੇ ਚੱਲਦੀ ਆ, ਤੇ ਚੀੜਾ ਜਿਹਾ ਕੰਮ ਹੋ ਜਾਂਦਾ। ਹੌਲੀ। ਹੁਣ ਉਹ ਪੁੱਛਰੂਗਾ ਉਹਨੂੰ ਆਇਆ ਮੈਂ ਪੈਪ ਖਿੱਚ ਲਈ, ਇਹਦੇ ਕਿੱਲਾ ਵਾਟ ਵੀ ਨਹੀਂ ਬਣੀ ਸੀ, ਵਿਚਾਲੇ ਮੈਂ ਆ ਗਿਆ ਸੀ। ਉਹ ਸੱਦਿਆ ਉਹ ਨੌਜਵਾਨ ਪਿੱਛੇ। ਇੱਧਰ ਨੂੰ ਲੈ ਜਾ, ਅੱਗੇ ਨੂੰ ਜਿੱਥੇ ਅਗਲੀ ਪਾਂਤ ਜਾਊਗੀ। ਹਾਂ, ਪਹਿਲੀ ਲੈ ਜਾ ਕਰ ਪੈਪ ਉਧਰ, ਨਹੀਂ ਮਗਰੋਂ ਦਵਾਈ ਜੀ ਲਈ ਜਾਂਦੀ ਆ, ਥੱਲੇ ਫਿਰਦੀ ਰਵੇ ਜੇ। ਬਸ ਐਡੀ ਦੂਰ ਨਹੀਂ ਜਾਂਦੀ ਪਾਂਤ, ਨੇੜੇ ਖੜ ਮਾੜਾ ਜਿਹਾ।
3 ਵਜੇ ਤੋਂ ਕਲੀਅਰ ਕਰ ਦਿਆ।
ਉਹ ਮੈਂ ਕਿਹਾ ਗੱਗੂ ਬਸ ਤੁਸੀਂ ਹੁਕਮ ਕਰਤਾ ਤਾਂ ਗੱਲ ਸਿਰੇ ਚੜ੍ਹ ਗਈ। ਤੇ ਸਮਾਂ ਭਾਈ 2:15 ਵਜੇ ਦਾ ਹੋ ਗਿਆ, ਢੋਲ ਭਰ ਕੇ ਤਿਆਰ ਖੜਾ ਐਨ ਜਮਾਂ। ਤੇ ਪਾਪਾ ਸਾਡਾ ਆਹ ਰੋਟੀ ਲੈ ਕੇ ਆ ਗਿਆ ਦੁਪਹਿਰ ਵਾਲੀ ਚਾਹ ਨਾਲ।
ਐਂ ਕਰੀਂ, ਅੱਜ ਤੇ ਮੈਂ ਕਰਾਂ ਦਵਾਈ।
ਹਾਂ।
ਉਹ ਤੇ ਕਰਨ ਵੇ ਆ ਜੀ ਬਸ।
ਠੀਕ ਹੈ।
ਇਸੀ ਪੈਪ ਕਰਾ ਪੂਰੀ ਕਰਾਂਗੇ।
ਪੈਪ ਘਟੂਗੀ ਇੱਧਰ, ਉਹ ਪਰਲੇ ਖੂੰਜੇ ਲਿਜਾਣੀ ਪਊਗੀ ਟੇਢੀ ਕਰਕੇ।
ਹਾਂ, ਇੱਥੋਂ ਜਾਈ ਕਰਾਂਗਾ।
ਹਾਂ।
ਪਹਿਲਾਂ ਉਹ ਖੂੰਜੇ 'ਚ ਵਗ ਜਾਂਗੇ।
ਆਹ ਸਾਰੀ ਵੱਟ ਹੀ ਢਾਹ ਤੀ ਉਹਨਾਂ ਨੇ ਚਾਰ ਪੈਰਾਂ।
ਉਹ ਤਾਂ ਸਾਰੀ ਵੱਟ ਤੇ ਉਹ ਸਾਰੀ ਉਹ ਉੱਤੋਂ ਟੀਸੀ ਟੀਸੀ ਜੀ ਖਰਾਬ ਕਰ ਗਿਆ ਉਹ।
ਤਾਂ ਢਿਆ ਸਕਦਾ ਹਜੇ ਇੱਕ ਵਾਰਾਂ ਦਾ।
ਸਾਗ ਤਾਂ ਵਾਧੂ ਮਿਲ ਜੂ ਪਾਪਾ।
ਤੋੜ ਲਾ ਫਿਰ।
ਆ ਪਾਲੀਏ ਪੈ ਕੇ ਉਹ ਕਰਨਾ ਪਊ।
ਪਹਿਲਾਂ ਪਸ਼ੂ ਜਿਹਾ ਪਤਾ ਨਹੀਂ ਕੀ ਬੜਾ ਜਾਨਵਰ ਚ ਗਾਹ ਪਾਇਆ ਪਿਆ।
ਮਾਈ ਬੜਿਆ ਉਹ ਚਾਰ ਪੈਰੇ ਨੇ ਬੱਟ ਤਾਂ ਸਾਰੀ ਚੱਕਤੀ ਉਹ।
ਉਹੀ ਬੜੇ ਚਾਰ ਪਏ ਇਹ ਤਾਂ ਲੋਕਾਂ ਨੂੰ ਮੱਕੀ ਬੀਜਣੋਂ ਹਟਾ ਤਾ
ਚੱਕੋ ਕਰਾਂ ਛਕੋ ਦਵਾ ਦਵਾ।
ਛੱਲੀਆਂ ਸਾਰੀਆਂ ਗਾਹ ਟਾਂਡੇ ਤੋੜ ਤੋੜ ਗਾਹ ਪਾ ਦਿੰਦੇ ਆ।
1:30 ਵਜੇ ਆ ਕੇ ਚਾਹ ਧਰਾਈ ਆ ਗੁਰਦੁਆਰੇ, 1:30 ਵੱਜ ਗਿਆ ਘਰੇ।
ਚਲੋ ਕੋਈ ਨਾ ਬੱਪੇ।
ਹੋ ਗਈ ਸਮਾਪਤੀ।
ਵੇਲਾ ਭਾਈ ਇਸ ਵੇਲੇ ਪੂਰਾ 7:30 ਵਜੇ ਦਾ ਹੋ ਗਿਆ। ਹਾਂ, ਹੋਈ ਜਾਂਦੀ ਆ, ਸਮਾਪਤੀ ਕਰਨ ਲੱਗਿਆ ਸੀ ਮਾਤਾ ਜੀ। ਆ ਜਾਓ।
ਕਰਦੇ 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 ਤੜਕੇ ਤਾਂ ਬੁਲਾਤੀ ਸੀ, ਸਤਿ ਸ੍ਰੀ ਅਕਾਲ ਤਾਂ।
ਤੇ ਅੱਛਾ, ਦਿਨ 'ਚ ਭਾਈ ਆਪਣਾ ਟੈਲੀਫੋਨ ਮੋਬਾਈਲ ਦੀ ਬੈਟਰੀ ਲੋ ਹੋਣ ਕਰਕੇ ਇਹ ਬੰਦ ਹੋ ਗਿਆ ਸੀਗਾ। ਉਸ ਤੋਂ ਬਾਅਦ ਕੋਈ ਕਲਿੱਪ ਨਹੀਂ ਬਣੀ।
ਅੱਛਾ, ਤੂੰ ਨਾਲ ਕਹਿੰਦਾ ਸੀ ਮੈਂ ਪਾਵਰ ਬੈਂਕ ਲੈ ਕੇ ਜਾਊਂਗਾ ਨਾਲ।
ਮੈਂ ਕਦੋਂ ਆਖਿਆ? ਉਹ ਤਾਂ ਕੱਲ੍ਹ ਦੀ ਗੱਲ ਕਰਦੇ ਸੀਗੇ ਬਠਿੰਡੇ ਜਾਣ ਵੇਲੇ।
ਕੱਲ? ਹਾਂ ਸੱਚ, ਉਹ ਕੱਲ ਦੀ ਸੀ।
ਨਹੀਂ, ਉਹ ਤਾਂ ਲੈ ਕੇ ਨਹੀਂ ਗਏ, ਕੱਲ੍ਹ ਵੀ ਲੈ ਕੇ ਨਹੀਂ ਗਏ।
ਨਾਲ ਹੀ ਲੈ ਜਾ ਕਰੋ ਖੇਤ ਫਿਰ, ਖੇਤ ਲੈ ਜਾ ਕਰੋ।
ਮੈਂ ਕਿਹਾ ਚੱਲ ਲੋੜ ਹੀ ਨਹੀਂ, ਮੈਨੂੰ ਆਇਆ ਸੀ ਨਾ ਲੋੜ ਹੀ ਨਹੀਂ ਸੀਗੀ। ਚੱਲ
ਛੋਟੇ ਦਾ ਵੀ ਅੱਜ ਕਹਿੰਦੇ ਤੁਸੀਂ ਬਰਾੜ ਦਾ ਵੀ ਉਹ ਹੋ ਗਿਆ ਸੀਗਾ, ਘਟ ਗਿਆ ਸੀ ਬੈਟਰੀ ਬੰਦ।
ਕੀ ਆਈ ਸਹੀ ਦੀ ਸੀ ਇਸ ਫੋਨ ਤੇ।
ਤੇਰਾ ਹੀ ਸੀ? ਅੱਛਾ ਅੱਛਾ, ਠੀਕ ਆ ਠੀਕ ਆ ਠੀਕ ਆ।
ਹਾਂ, ਨਹੀਂ ਉਹਦਾ ਤਾਂ ਚੱਲਦਾ ਸੀਗਾ। ਤੇ ਫਿਰ ਭਾਈ ਆਪਦਾ ਝੱਗੇ 'ਚ ਪਾ ਕੇ ਪਾਸੇ ਕਰਕੇ ਰੱਖਤਾ ਸੀਗਾ ਇਹ।
ਅੱਛਾ
ਤੇ ਉਦੋਂ ਬਾਅਦ ਤਾਈਓ ਕੋਈ ਵੀਡੀਓ ਨਹੀਂ ਬਣਾਈ। ਤੇ ਫਿਲਹਾਲ ਮੱਝਾਂ ਮੁੱਝਾਂ ਅੰਦਰ ਕਰਤੀਆਂ ਸਾਰੀਆਂ, ਰੋਟੀ ਟੁੱਕ ਖਾ ਲਿਆ, ਪਰ ਨਹਾਉਣਾ ਧੋਣਾ ਹਲੇ ਬਾਕੀ ਆ।
ਅੱਛਾ, ਠੀਕ ਆ। ਹੁਣ ਨਾ ਲਾ ਜਾ ਕੇ ਪਾਲਾ ਲੱਗੀ ਜਾਂਦਾ, ਨੰਗੇ ਪੈਰੀ ਫਿਰਦਾ ਤੂੰ ਤਾਂ।
ਤੇ ਤੜਕੇ ਭਾਈ 12 ਤਰੀਕ ਆ, ਲਵਲੀ ਦੀ ਵਾਪਸੀ ਆ ਮਲੇਸ਼ੀਆ। ਕੱਲ੍ਹ ਨੂੰ ਉਹਨੂੰ ਛੱਡ ਕੇ ਆਉਣਾ ਤੜਕੇ 8:30 9 ਵਜੇ ਇੱਥੋਂ ਚੱਲਾਂਗੇ ਅੰਮ੍ਰਿਤਸਰ ਸਾਹਿਬ ਨੂੰ।
ਅੱਛਾ,
ਤੇ ਹਾਂ ਅੰਮ੍ਰਿਤਸਰ, ਨਾ ਨਾ ਅੰਮ੍ਰਿਤਸਰ ਇੱਧਰ ਬਸ ਇੱਦਾਂ ਹੀ ਆ, ਪੰਜਾਬ 'ਚ ਤਾਂ ਸੌਖਾ ਹੀ ਆ।
ਅੰਮ੍ਰਿਤਸਰ ਛੱਡ ਕੇ ਆਉਣਾ? ਮੈਂ ਕੋ ਦਿੱਲੀ ਕਿਤੇ ਜਾਓਗੇ। ਠੀਕ ਆ। ਤੁਹਾਨੂੰ ਮੁੜਦਿਆਂ ਨੂੰ ਧੁੰਦ ਧੰਦ ਵੀ ਨਾ ਹੋ ਜੇ ਕਿ ਕਾਹ ਵਜੇ?
ਆ ਜਾਂਗੇ ਇਸ ਕੁ ਵੇਲੇ ਨੂੰ, 7 ਕੁ ਵਜੇ ਨੂੰ ਵਾਪਸੀ ਹੋ ਜੂਗੀ।
ਅੱਛਾ, ਠੀਕ ਆ ਠੀਕ ਆ।
ਹਾਂ, ਤੇ ਫਿਲਹਾਲ ਭਾਈ ਇਹ ਅੱਜ ਦੇ ਬਲੌਗ ਦੀ ਸਮਾਪਤੀ ਆ। ਕੱਲ੍ਹ ਨੂੰ ਉਸ ਨੂੰ ਲਵਲੀ ਦੇ ਤੋਰਨ ਵਾਲਾ ਮਾਹੌਲ ਜਿਹਾ ਵਿਖਾਉਂਦੇ ਆ, ਤੇ ਵੇਖਦੇ ਰਹੋ। ਤੇ ਧੰਨਵਾਦ ਤੁਹਾਡਾ ਸਾਰਿਆਂ ਦੇ ਵੀਡੀਓ ਨੂੰ ਅੰਤ ਤੱਕ ਦੇਖਣ ਵਾਸਤੇ।
ਬਾਏ, ਸਤਿ ਸ੍ਰੀ ਅਕਾਲ ਤਾਂ ਭਾਈ ਬੁਲਾ ਤੁਸੀਂ ਮੇਰੇ ਵੱਲੋਂ ਬਾਏ, ਧੰਨਵਾਦ ਤੁਹਾਡੇ ਵਾਹ ਵਾਹ।
ਹਾਂ, ਧੰਨਵਾਦ ਧੰਨਵਾਦ ਧੰਨਵਾਦ। ਹਾਂ
ਚੈਨਲ ਤੇ ਜੁੜਿਓ ਦੋਨੇ ਭਰਾਵਾਂ ਦੇ, ਤੇ ਦੋ ਵਾਰੀ ਬੁਲਾ ਦਿੰਦੇ ਸਤਿ ਸ੍ਰੀ ਅਕਾਲ ਭਾਈ ਤੁਹਾਨੂੰ ਸਾਰਿਆਂ ਨੂੰ।
ਹਾਂ, ਮਣੀ ਬਰਾੜ ਬਲੌਗਸ ਆਪਣੇ ਵਾਲੇ ਚੋਬਰ ਦਾ ਵੀ ਭਾਈ ਬਲੌਗ ਚੈਨਲ ਨਹੀਂ subscribe ਕਰਿਆ ਜਿਨ੍ਹਾਂ ਨੇ, ਜ਼ਰੂਰ subscribe ਕਰ ਲਓ।
ਹਾਂ, ਜ਼ਰੂਰ subscribe ਜ਼ਰੂਰ ਕਰਿਆ ਕਰੋ।
ਮੈਂ 13 ਜਾਂ 14 ਤਰੀਕ ਨੂੰ ਮੈਂ ਸਾਈਕਲ ਸਫ਼ਰ 'ਤੇ ਨਿਕਲ ਜੂ। ਉਸ ਤੋਂ ਬਾਅਦ ਆਪਣਾ ਇਹ ਮਾਤਾ ਦੀ ਹਾਜ਼ਰੀ,
ਮਾਮਾ ਮਾਂ ਪੁੱਤ ਤੁਹਾਨੂੰ ਘਰ ਆਇਆ ਗੱਲਾਂ ਵਿਖਾਇਆ ਕਰਾਂਗੇ ਭਾਈ।
ਹਾਂ ਕੋਈ ਘਰ ਵਾਲੀ ਖੇਤ ਵਾਲੀ ਹਾਜ਼ਰੀ ਮਨਪ੍ਰੀਤ ਲਵਾਇਆ ਕਰੋ।
ਹਾਂ,
ਇੱਧਰਲੀ ਡਿਊਟੀ ਉਹਨੂੰ ਸੰਭਾਲਤੀ, ਉਹਨੂੰ ਦੇਤੀ ਡਿਊਟੀ ਇਹ। ਅਤੇ ਫਿਲਹਾਲ ਸਮਾਪਤੀ ਆ, ਮਿਲਦੇ ਹਾਂ ਸਵੇਰੇ 7 ਵਜੇ ਨਵੇਂ ਨਕੋਰ ਬਲੌਗ ਦੇ ਨਾਲ।
ਨਵੇਂ ਬਲੌਗ ਤੇ 7 ਵਜੇ, ਮਸਾਂ 7 ਵਜਦੇ ਨੇ।
ਸਤਿ ਸ਼੍ਰੀ ਅਕਾਲ ਬਾਈ ਜੀ, ਦੇਖਦੇ ਰਹੋ ਜੀ।
ਸਤਿ ਸ੍ਰੀ ਅਕਾਲ ਭਾਈ, ਬਾਏ।